ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਜਤਿੰਦਰ ਸਿੰਘ। ਅੱਜ ਆਏ ਹੋਏ ਹਾਂ ਆਪਾਂ ਸ਼ੰਭੂ ਬਾਰਡਰ ਤੇ। ਮੈਂ ਮਾਤਾਵਾਂ ਦਾ ਜਨੂੰਨ ਦੇਖ ਰਿਹਾ ਸੀ, ਇੰਨੀ ਬਿਰਧ ਉਮਰ ਦੇ ਵਿੱਚ ਇੱਥੇ ਸ਼ੰਭੂ ਬਾਰਡਰ ਦੇ ਉੱਤੇ ਆਏ ਹੋਏ ਨੇ ਤੇ ਬੜੇ ਇਹਨਾਂ ਦਾ ਆਪਾਂ ਵਿਚਾਰ ਲੈਂਦੇ ਹੈਗੇ ਆਪਾਂ ਤੇ ਬੜਾ ਜਨੂੰਨ ਹੈ ਇਹਨਾਂ ਦੇ ਵਿੱਚ ਤੇ ਕਰਦੇ ਗੱਲ ਮਾਤਾ ਜੀ। ਮਾਤਾ ਜੀ, ਸਤਿ ਸ਼੍ਰੀ ਅਕਾਲ। ਉੱਚੀ ਬੋਲੋ। ਅੱਛਾ ਮਾਤਾ ਜੀ, ਤੁਸੀਂ ਬੋਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕਿਹੜੇ ਪਿੰਡ ਤੋਂ ਆਏ ਮਾਤਾ ਜੀ?
ਪਿੰਡ ਸਾਡਾ ਹਰਿਆਊ ਹੈ ਜੀ, ਬਲਾਕ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ, ਹਰਿਆਊ ਅਹਿਮਦ ਡੋਗਰ ਦਾ ਪਿੰਡ।
ਠੀਕ ਹੈ ਜੀ।
ਨਾਮ ਮੇਰਾ ਕਰਨੈਲ ਕੌਰ ਹੈ। ਨਾਮ ਮੇਰਾ ਕਰਨੈਲ ਕੌਰ ਹੈ।
ਕਿੰਨੇ ਟਾਈਮ ਤੋਂ ਆਏ ਹੋਏ ਮਾਤਾ ਜੀ ਤੁਸੀਂ ਇੱਥੇ?
ਸਾਨੂੰ ਅੱਜ 5 ਦਿਨ ਹੋ ਗਏ ਜੀ।
5 ਦਿਨਾਂ ਤੁਸੀਂ ਇੱਥੇ ਹੀ ਰਹਿ ਰਹੇ ਹੋ?
ਹਾਂਜੀ, ਇੱਕ ਰਸਤੇ 'ਚ ਰਾਤ ਲੱਗ ਗਈ, 4 ਦਿਨ ਇੱਥੇ ਹੋ ਗਏ ਆਇਆਂ ਨੂੰ।
ਠੀਕ ਹੈ ਜੀ। ਅੱਗੇ ਇਹ ਧਰਨਾ ਤੁਹਾਡਾ ਜਿਹੜਾ ਹੈ ਧਰਨਾ, ਇਹ ਕਿਸ ਖਿਲਾਫ ਧਰਨਾ ਲਾਇਆ ਹੋਇਆ ਤੁਸੀਂ ਨੇ?
ਇਹ ਮੋਦੀ ਸਰਕਾਰ ਖਿਲਾਫ ਲਾਇਆ ਹੈ, ਹਰਿਆਣੇ ਦੀ ਸਰਕਾਰ ਖਿਲਾਫ ਲਾਇਆ, ਸੈਂਟਰ ਸਰਕਾਰ, punjab ਸਰਕਾਰ, ਸਾਰੀਆਂ ਸਰਕਾਰਾਂ ਦੇ ਖਿਲਾਫ ਲਾਇਆ ਹੋਇਆ।
ਠੀਕ ਹੈ ਜੀ। ਤੁਹਾਡੀਆਂ ਮੰਗਾਂ ਕੀ ਨੇ ਜੀ?
ਮੰਗਾਂ ਜੀ ਸਾਡੀਆਂ 22 ਫਸਲਾਂ ਦੀ ਮੰਗ ਹੈ, MSMC MSP ਦੀ, ਔਰ ਇੱਕ ਲਖੀਮਪੁਰ ਖੀਰੀ ਵਾਲੀ ਘਟਨਾ ਦੀ ਮੰਗ ਹੈ ਵੀ ਉਹਨਾਂ ਨੂੰ ਦੋਸ਼ੀਆਂ ਨੂੰ ਕਰਾਰ ਸਜ਼ਾ ਦਾ ਦਿੱਤਾ ਜਾਵੇ। ਇੱਕ ਸਾਡੀ ਮੰਗ ਹੈ ਜੀ, ਜਿਵੇਂ ਹੁਣ bhaana sidhu ਇਹਨਾਂ ਨੇ ਰਿਹਾਈ ਤਾਂ ਕਰਤਾ ਪਰ ਪਰਚੇ ਰੱਦ ਨਹੀਂ ਕੀਤੇ, ਨਾ ਤਾਂ ਉਹ ਰੱਦ ਕੀਤੇ ਜਾਣ, ਨਾਲੇ ਅੰਮ੍ਰਿਤਪਾਲ ਦੀ ਰਿਹਾਈ ਕੀਤੀ ਜਾਵੇ। ਬਾਕੀ ਸਾਡੀਆਂ ਮੰਗਾਂ ਹੋਰ ਵੀ ਬਹੁਤ ਅਧੂਰੀਆਂ ਨੇ, ਜਿਹੜੀਆਂ ਸਾਡੀਆਂ ਮੰਗਾਂ ਪਹਿਲਾਂ ਇਹਨਾਂ ਨੇ ਜ਼ਬਾਨ ਕਰਕੇ ਮੁੱਕਰੇ ਨੇ, ਉਹ ਵੀ ਅਸੀਂ ਮਨਾ ਕੇ ਜਾਵਾਂਗੇ। ਸਾਰੀਆਂ ਮੰਗਾਂ ਮਨਾਏ ਬਿਨਾਂ ਅਸੀਂ ਐਤਕੀ ਨਹੀਂ ਉੱਠਾਂਗੇ।
ਕਿੰਨਾਂ ਨੇ ਪਹਿਲਾਂ ਤੁਹਾਡੇ ਨਾਲ ਜ਼ੁਬਾਨ ਕਰਕੇ ਮੁੱਕਰੇ ਨੇ, ਕੌਣ ਨੇ?
ਮੋਦੀ ਸਰਕਾਰ ਜੀ। ਪਹਿਲਾਂ ਇਹਨੇ ਕਿਹਾ ਵੀ ਮੈਂ ਕਰਜ਼ਾ ਮਾਫੀ ਕਰੂੰਗਾ। ਲਖੀਮਪੁਰ ਖੀਰੀ ਨੂੰ ਮੋਦੀ ਨੇ ਆਖਿਆ, ਮੈਂ ਇੱਕ ਖੱਟੜ ਸਰਕਾਰ ਨੇ ਵੀ ਇਹਨਾਂ ਨੂੰ ਸਜ਼ਾ ਦਿਵਾਉਂਗਾ, ਨਾ ਅੱਜ ਤੱਕ ਉਹ ਅੰਦਰ ਕੀਤੇ ਔਰ ਨਾ ਇਹਨਾਂ ਨੇ ਕੋਈ ਕਰਜ਼ਾ ਮਾਫੀ ਕੀਤਾ, ਨਾ ਸਾਨੂੰ 22 ਫਸਲਾਂ ਦੀ MSP ਮਿਲੀ। ਕੋਈ ਵੀ ਸਾਡੀ ਮੰਗ ਇਸ ਹਰਿਆਣੇ ਦੀ ਸਰਕਾਰ ਨੇ, ਮੋਦੀ ਸਰਕਾਰ ਨੇ ਪੂਰੀ ਨਹੀਂ ਕੀਤੀ।
ਕਿੰਨੇ ਕੁ ਦਿਨ ਤੁਸੀਂ ਹੋਰ ਧਰਨਾ ਲਾ ਕੇ ਰੱਖੋਗੇ?
ਚਾਹੇ ਸਾਨੂੰ 6 ਮਹੀਨੇ ਤੱਕ ਇਸੇ ਸਾਲ ਬੈਠਣਾ ਪੈ ਜੇ, 6-6 ਮਹੀਨਿਆਂ ਦਾ ਰਾਸ਼ਨ ਵੀ ਲੈ ਕੇ ਆਇਆ, ਪਿੱਛੇ ਵੀ ਸਾਡੇ ਸੰਗਤਾਂ ਬਹੁਤ ਰਾਸ਼ਨ ਲੈ ਕੇ ਆ ਜਾਣਗੀਆਂ। ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਅਸੀਂ ਇੱਥੋਂ ਨਹੀਂ ਉੱਠਾਂਗੇ। ਪਰ ਮੈਂ ਇੱਕ ਅਪੀਲ ਕਰਦੀ ਹਾਂ ਮੋਦੀ ਸਰਕਾਰ ਨੂੰ ਤੇ ਖੱਟੜ ਸਰਕਾਰ ਨੂੰ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਕਿਉਂਕਿ ਇਹ ਆਪਦੇ ਬਾਰਡਰ ਤੇ ਬੈਰੀਕੇਡ ਲਾ ਸਕਦੇ ਨੇ। ਇਹਨਾਂ ਨੇ 2 ਕਿਲੋਮੀਟਰ punjab ਦੇ ਵਿੱਚ ਆ ਕੇ ਬੈਰੀਕੇਡ ਲਾਇਆ, 452 ਤਾਂ ਇਹਨਾਂ ਤੇ ਸਿੱਧੀ ਉਹ ਬਣਦੀ ਹੈ, ਧਾਰਾ ਤਾਂ ਹੋਰ ਵੀ ਬਹੁਤ ਲੱਗਦੀਆਂ ਨੇ। ਆਪਾਂ ਕਿਸੇ ਦੇ ਬਾਹਰ ਕੇ ਜਾ ਕੇ ਇੱਕ ਡਲੀ ਨਹੀਂ ਮਾਰ ਸਕਦੇ। ਇਹ ਸਾਡੇ punjab ਦੇ ਵਿੱਚ ਆ ਕੇ ਬੇਸ਼ਰਮ ਗੋਲੇ ਸਿੱਟ ਰਹੇ ਨੇ।
ਕਿੰਨਾਂ ਦੇ ਗੋਲੇ ਸਿੱਟੇ ਗਏ ਜੀ?
ਪੰਜਾਬੀਆਂ ਤੇ, ਸਾਡੇ ਕਿਸਾਨ ਵੀਰਾਂ ਤੇ, ਸਾਡੀਆਂ ਮਾਤਾਵਾਂ ਭੈਣਾਂ ਤੇ ਗੋਲੇ ਸਿੱਟ ਰਹੇ ਨੇ ਪੰਜਾਬ ਹਰਿਆਣੇ ਦੀ ਸਰਕਾਰ ਤੇ ਮੋਦੀ ਇਹਦੀ ਫੌਜ ਜੀ।
ਠੀਕ ਹੈ ਜੀ।
ਹਾਂਜੀ।
ਇਹ ਕਦੋਂ ਹਮਲਾ ਕਦੋਂ ਹੋਇਆ ਤੁਹਾਡੇ ਤੇ?
ਸਾਡੇ ਤੇ ਹਮਲਾ ਹੋਇਆ ਜੀ ਇਹ ਪਰਸੋਂ ਤੋਂ ਲੈ ਕੇ ਹੋਇਆ, 3 ਦਿਨ ਹੋ ਗਏ। ਅੱਛਾ, ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ, 13 ਫਰਵਰੀ ਨੂੰ ਹਮਲਾ ਹੋਇਆ ਜੀ ਸਾਡੇ ਤੇ, ਪਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਜਿਹੜੇ ਕਿਸਾਨ ਘਰਾਂ ਦੇ ਵਿੱਚ ਬੈਠੇ ਨੇ ਉਹ ਜਾਗਰੂਕ ਹੋ ਜਾਣ, ਉਹ ਘਰਾਂ ਚੋਂ ਨਿਕਲਣ। ਜਿਹੜਾ ਨਾ ਨਹੀਂ ਜੀ ਕਰਦਾ ਘਰਾਂ ਚੋਂ ਨਿਕਲਣ ਨੂੰ, ਤਾਂ ਅਸੀਂ 2 ਪੇਟੀਆਂ ਚੂੜੀਆਂ ਦੀਆਂ ਲੈ ਕੇ ਜਾਵਾਂਗੇ। ਉਹ ਨੌਜਵਾਨ ਚੂੜੀਆਂ ਪਹਿਨ ਲੈਣ ਆਪਦੇ ਹੱਥਾਂ 'ਚ ਚੂੜੀਆਂ, ਅਸੀਂ ਜੰਗ ਲੜਾਂਗੇ। ਅਸੀਂ ਗੁਰੂ ਗੋਬਿੰਦ ਸਿੰਘ ਦੇ ਯੋਧੇ ਹਾਂ। ਸਾਡਾ ਬਾਪੂ ਗੁਰੂ ਗੋਬਿੰਦ ਸਿੰਘ ਸਾਨੂੰ ਥਾਪਣਾ ਦੇ ਕੇ ਗਿਆ ਜੰਗ ਲੜਨ ਦੀ।
ਗੁਰੂ ਗੋਬਿੰਦ ਸਿੰਘ ਦੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ।
ਵਾਹ ਜੀ ਵਾਹ, ਬੜਾ ਜਜ਼ਬਾ ਹੈ ਇਹਨਾਂ ਦੇ ਮਾਤਾ ਦੇ ਵਿੱਚ। ਇਹ ਕਹਿੰਦੇ ਕਾਫੀ ਦਿਨ ਅਸੀਂ ਓਨਾ ਟਾਈਮ ਨਹੀਂ ਜਾਣਾ ਹੈਗਾ, ਭਾਵੇਂ ਸਾਨੂੰ ਸਾਲ ਲੱਗ ਜਾਏ ਚਾਹੇ 6 ਮਹੀਨੇ ਲੱਗ ਜਾਣ, ਇਹ ਓਨਾ ਟਾਈਮ ਨਹੀਂ ਜਾਣਗੇ। ਲਾਏ ਨੇ ਉਹਨਾਂ ਦੇ ਮੰਗਾਂ, ਜਿਹੜੀ ਸਾਡੀਆਂ ਨੇ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਓਨਾ ਟਾਈਮ ਅਸੀਂ ਉੱਠ ਕੇ ਇੱਥੋਂ ਨਹੀਂ ਜਾਣਾ। ਪਰ ਹਰਿਆਣਾ ਸਰਕਾਰ ਇਹਨਾਂ ਤੇ ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ, ਤਸ਼ੱਦਦ ਕਰ ਰਹੀ ਹੈ, ਗੋਲੀਆਂ ਨਾਲ ਹਮਲਾ ਕਰ ਰਹੀ ਹੈ, ਠੀਕ ਹੈ, ਤੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਤੇ ਕਿਤੇ ਨਾ ਕਿਤੇ ਸਰਕਾਰਾਂ ਨੂੰ ਇਹਨਾਂ ਦੀ ਮੰਗਾਂ ਸੁਣਨੀਆਂ ਚਾਹੀਦੀਆਂ ਨੇ।
ਸੈਂਟਰ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
Punjab ਹਰਿਆਣੇ ਦਾ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਗੁਰੂ ਗੋਬਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੀਕੇਯੂ ਏਕਤਾ ਆਜ਼ਾਦ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
Punjab 'ਚ ਆ ਕੇ ਬੈਰੀਗੇਟ ਲਾਉਣ ਵਾਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
Punjab ਦੇ ਵਿੱਚ ਬੈਰੀਗੇਟ ਨਹੀਂ ਲੱਗਣ ਦੇਵਾਂਗੇ।
ਨਹੀਂ ਲੱਗਣ ਦੇਵਾਂਗੇ, ਨਹੀਂ ਲੱਗਣ ਦੇਵਾਂਗੇ।
ਮਾਤਾ ਭਾਗੋ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਪਿਤਾ ਜੀ ਗੁਰੂ ਗੋਬਿੰਦ ਸਿੰਘ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਸਾਹਿਬਜ਼ਾਦਿਆਂ ਦੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
Punjab ਤੇ ਹਰਿਆਣੇ ਦਾ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਤੇ ਮਜ਼ਦੂਰਾਂ ਦਾ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।